ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, Ontario ਨੇ ਕੈਨੇਡੀਅਨ ਸਥਾਈ ਨਿਵਾਸ ਲਈ ਨਵਾਂ ਪਾਇਲਟ ਮਾਰਗ ਸ਼ੁਰੂ ਕਰ ਦਿੱਤਾ ਹੈ। Ontario ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ ਇੱਕ ਨਵਾਂ ਖੇਤਰੀ ਅਧਿਕਾਰਕ ਇਮੀਗ੍ਰੇਸ਼ਨ ਪਾਇਲਟ ਖੋਲ੍ਹਣ ਦਾ ਐਲਾਨ ਹੈ। Immigration R E D I pilot program ਖੇਤਰੀ ਆਰਥਿਕ ਵਿਕਾਸ। ਇਹ ਨਵਾਂ ਪਾਇਲਟ ਪ੍ਰੋਗਰਾਮ ਦੋ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਚੱਲੇਗਾ। ਰੈੱਡ Ontario ਵਿੱਚ ਚਾਰ ਦਿਹਾਤੀ ਤੇ ਉੱਚ ਖੇਤਰਾਂ ਵਿੱਚ ਅੱਠ ਸੌ ਉੱਚ ਹੁਨਰਮੰਦ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰੇਗਾ, ਜਿਸ ਵਿੱਚ ਲੈਨਰਾਕ, ਲੀਡਸ, ਗ੍ਰੇਵਿਲ, ਸਾਰਨੀਆ, ਲੈਪਟਨ ਅਤੇ ਥੰਡਰ ਬੇ। ਨਵੇਂ ਪਾਇਲਟ ਪ੍ਰੋਗਰਾਮ ਦੁਆਰਾ ਮਨਜ਼ੂਰ ਕੀਤੇ ਗਏ ਆਏ ਲੋਕਾਂ ਨੂੰ O I N P ਤੋਂ ਇੱਕ ਸੂਬੇ ਨਾਮਜ਼ਦ ਪ੍ਰਾਪਤ ਹੋਵੇਗੀ, ਜਿਸ ਦੀ ਵਰਤੋਂ ਸਥਾਈ ਨਿਵਾਸ P R ਲਈ Immigration, Refugee and Citizenship Canada ਨੂੰ ਸਿੱਧੇ ਤੌਰ ਤੇ ਅਰਜ਼ੀ ਦੇਣ ਲਈ ਕਹਿ ਸਕਦੇ ਨੇ। ਤੇ ਇਸ ਪੂਰੀ ਖਬਰ ਦੇ ਵਿੱਚ ਜਿੱਥੇ ਤੁਹਾਨੂੰ ਸਭ ਤੋਂ ਪਹਿਲਾਂ ਇਹ ਨਵਾਂ ਪ੍ਰੋਗਰਾਮ ਕੰਮ ਕਿਵੇਂ ਕਰੇਗਾ, R E D I pilot program O I N P ਰੁਜ਼ਗਾਰਦਾਤਾਵਾਂ ਨੌਕਰੀ ਪੇਸ਼ਕਸ਼ ਸਟਰੀਮ ਦੁਆਰਾ ਅਰਜ਼ੀਆਂ ਤੇ ਕਾਰਵਾਈ ਕਰੇਗਾ। ਹਰੇਕ ਭਾਗੀਦਾਰ ਖੇਤਰ ਨੂੰ ਦੋ ਸੌ ਤੋਂ ਵੱਧ ਨਾਮਜ਼ਦ ਅਲਾਟ ਕੀਤੀਆਂ ਜਾਣਗੀਆਂ। ਉਹ O I N P ਦੀਆਂ ਤਿੰਨ ਨੌਕਰੀਆਂ ਪੇਸ਼ਕਸ਼ ਸਟਰੀਮ ਰਾਹੀਂ ਜਾਰੀ ਕਰਨਗੇ। R E D I ਦੇ ਉਦੇਸ਼ ਕਰਮਚਾਰੀਆਂ ਉਹਨਾਂ ਖੇਤਰਾਂ ਵਿੱਚ ਲੇਬਰ ਦੀ ਕਮੀ ਦਾ ਹੱਲ ਕਰਨਾ ਜੋ ਮੰਗ ਵਿੱਚ ਨੇ ਤੇ ਪਹਿਚਾਣੇ ਗਏ ਖੇਤਰਾਂ ਵਿੱਚ ਸਥਾਨਕ ਵਿਕਾਸ ਨੂੰ ਚਲਾਉਣਾ, ਜਿਸ ਵਿੱਚ ਸਿਹਤ ਸੰਭਾਲ, ਟੈਕਨੋਲੋਜੀ ਅਤੇ ਹੁਨਰਮੰਦ ਵਪਾਰ ਸ਼ਾਮਲ ਹੈ। ਯੋਗਤਾ ਦੀ ਗੱਲ ਕਰਾਂ ਤਾਂ ਇਸ ਪਾਇਲਟ ਪ੍ਰੋਗਰਾਮ ਦੇ ਤਹਿਤ ਵਿਚਾਰੇ ਜਾਣ ਵਾਲੇ ਨਵੇਂ ਆਉਣ ਵਾਲਿਆਂ ਨੂੰ O I N P ਦੀ ਨੌਕਰੀ ਦੀ ਪੇਸ਼ਕਸ਼ ਸਟਰੀਮ ਵਿੱਚੋਂ ਇੱਕ ਦੀਆਂ ਯੋਗਤਾ ਲੋੜਾਂ ਨੂੰ ਪੂਰਾ ਕਰਨਾ ਲਾਜ਼ਮੀ ਹੈ। ਇਹਨਾਂ ਸਟਰੀਮਾਂ ਦੀ ਯੋਗਤਾ ਲੋੜਾਂ ਦੇ ਨਵੇਂ ਹਿੱਸੇ ਵਜੋਂ ਆਉਣ ਵਾਲੇ ਕੋਲ Ontario ਵਿੱਚ ਕਿਸੇ ਵੀ ਰੁਜ਼ਗਾਰਦਾਤਾ ਕੋਲ ਯੋਗਤਾ ਪ੍ਰਾਪਤ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ ਤੇ ਇੱਕ O I N P ਨੌਕਰੀ ਦੀ ਪੇਸ਼ਕਸ਼ ਸਟਰੀਮ ਦੁਆਰਾ R E D I pilot program ਦੀ ਯੋਗਤਾ ਪੂਰੀ ਕਰਨ ਨਵੇਂ ਆਉਣ ਵਾਲੇ ਕੋਲ ਇੱਕ ਪਾਇਲਟ ਪ੍ਰੋਗਰਾਮ ਦੁਆਰਾ ਨਿਸ਼ਾਨ ਬਣਾਏ ਗਏ ਪਹਿਚਾਣ ਖੇਤਰਾਂ ਵਿੱਚੋਂ ਇੱਕ ਕਾਰੋਬਾਰ ਤੇ ਨੌਕਰੀ ਦੀ ਪੇਸ਼ਕਸ਼ ਬਣੀ ਹੋਈ ਹੈ। ਸਾਰੀਆਂ ਧਾਰਾਵਾਂ ਦੇ ਲਈ ਉਮੀਦਵਾਰ ਲਾਜ਼ਮੀ ਨੇ Ontario ਵਿੱਚ ਰਹਿਣ ਦਾ ਇਰਾਦਾ ਅਤੇ ਆਪਣੇ ਕਿੱਤੇ ਅਭਿਆਸ ਕਰਨ ਲਈ ਲਾਇਸੈਂਸਸ਼ੁਦਾ ਅਤੇ ਅਧਿਕਾਰਕ ਹੋਵੇ ਜੋ ਨੌਕਰੀ ਇੱਕ ਨਿਰੰਤਰ ਕਿੱਤੇ ਵਿੱਚ ਹੈ। ਇੱਥੇ ਹਰੇਕ ਸਟਰੀਮ ਲਈ ਯੋਗਤਾ ਮਾਪਦੰਡ ਪੇਸ਼ ਕੀਤੇ ਗਏ ਨੇ। ਤੇ ਉੱਥੇ ਦੱਸ ਦਈਏ ਕਿ ਕੈਨੇਡਾ ਵਿੱਚ ਕੁਝ ਪੇਸ਼ਿਆਂ ਨੂੰ ਪ੍ਰੋਵਿੰਸ਼ੀਅਲ ਤੇ ਫੈਡਰਲ ਪੱਧਰ ਤੇ ਪ੍ਰਮਾਣਿਤ ਰੈਗੂਲੇਟਰੀ ਬੋਰਡਰਾਂ ਬੋਰਡਾਂ ਅਤੇ ਅਥਾਰਟੀ ਦੁਆਰਾ ਨਿਰਧਾਰਤ ਕੀਤਾ ਗਿਆ। ਵਿਦੇਸ਼ੀ ਵਰਕਰ ਸਟਰੀਮ ਦੇ ਯੋਗ ਉਮੀਦਵਾਰਾਂ ਨੂੰ ਘੱਟੋ ਘੱਟ ਕੰਮ ਦੇ ਤਜਰਬੇ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਕੁਝ ਕੁ ਸ਼ਰਤਾਂ ਨੂੰ ਪੂਰਾ ਕਰਨਾ ਹੋਵੇਗਾ। ਜੋ ਨੌਕਰੀ ਨੂੰ ਅਭਿਆਸ ਕਰਨ ਲਈ ਲਾਜ਼ਮੀ ਲਾਇਸੈਂਸ ਜਾਂ ਫਿਰ ਹੋਰ ਅਧਿਕਾਰੀਆਂ ਦੀ ਲੋੜ ਹੈ, ਤਾਂ ਉਮੀਦਵਾਰ ਕੋਲ Ontario ਵਿੱਚ ਉਚਿਤ ਰੈਗੂਲੇਟਰੀ ਅਥਾਰਟੀ ਤੋਂ ਮਿਲਿਆ ਵੈਧ ਲਾਇਸੈਂਸ ਅਧਿਕਾਰਕ ਹੋਣਾ ਚਾਹੀਦਾ ਜਾਂ ਜੇ ਨੌਕਰੀ ਲਈ ਲਾਇਸੈਂਸ ਜਾਂ ਅਧਿਕਾਰੀ ਦੀ ਲੋੜ ਨਹੀਂ ਹੈ, ਤਾਂ ਉਮੀਦਵਾਰ ਕੋਲ ਉਸੇ ਕਿੱਤੇ ਵਿੱਚ ਘੱਟੋ-ਘੱਟ ਦੋ ਸਾਲ ਦੇ ਕੰਮ ਦਾ ਤਜਰਬਾ ਜੋ ਪਿਛਲੇ ਪੰਜ ਸਾਲਾਂ ਵਿੱਚ ਹੋਣਾ ਚਾਹੀਦਾ ਹੈ, ਜਿਵੇਂ ਕਿ ਨੌਕਰੀ ਦੀ ਪੇਸ਼ਕਸ਼ ਕੀਤੀ ਹੈ। ਰਾਸ਼ਟਰੀ ਕਿੱਤਾ ਵਰਗੀਕਰਨ ਐਨ ਓ ਸੀ ਕੋਡ। ਇਸ ਧਾਰਾ ਦੇ ਅਧੀਨ ਯੋਗ ਕੰਮ ਦੇ ਤਜਰਬੇ ਫੁੱਲ ਟਾਈਮ ਅਤੇ ਪਾਰਟ ਟਾਈਮ ਦੁਆਰਾ ਹੱਲ ਕੀਤੇ ਜਾ ਸਕਦੇ ਨੇ। ਰੁਜ਼ਗਾਰਦਾਤਾਵਾਂ ਕੋਲ ਨੌਕਰੀ ਦੀ ਪੇਸ਼ਕਸ਼ ਦੇ ਤਹਿਤ ਵਿਦੇਸ਼ੀ ਵਰਕਰਸ ਟੀਮ ਨੌਕਰੀ ਦੀ ਪੇਸ਼ਕਸ਼ ਉਹਨਾਂ ਅਹੁਦਿਆਂ ਲਈ ਹੋਣੀ ਚਾਹੀਦੀ ਹੈ ਜੋ ਰੁਜ਼ਗਾਰਦਾਤਾ ਦੇ ਕਾਰੋਬਾਰ ਲਈ ਜ਼ਰੂਰੀ ਨੇ। ਇਸ ਦਾ ਮਤਲਬ ਹੈ ਕਿ ਨੌਕਰੀ ਦੀ ਪੇਸ਼ਕਸ਼ ਰੁਜ਼ਗਾਰਦਾਤਾਵਾਂ ਦੀਆਂ ਮੌਜੂਦਾ ਕਾਰੋਬਾਰੀ ਗਤੀਵਿਧੀਆਂ ਨਾਲ ਮੇਲ ਖਾਂਦੀ ਹੈ ਅਤੇ ਇਹ ਜਿਸ ਅਹੁਦੇ ਲਈ ਨੌਕਰੀ ਤੇ ਰੱਖੀ ਗਏ ਉਹ ਮੌਜੂਦਾ ਕਾਰੋਬਾਰੀ ਗਤੀਵਿਧੀਆਂ ਨੂੰ ਵਧਾਉਣ ਜਾਂ ਬਣਾਈ ਰੱਖਣ ਲਈ ਤੁਰੰਤ ਲੋੜ ਹੈ। ਕਿਸੇ ਅਹੁਦੇ ਲਈ ਔਸਤ ਤਨਖਾਹ ਕੈਨੇਡਾ ਰਾਸ਼ਟਰੀ ਜੌਬ ਬੈਂਕ ਦੀ ਵੈਬਸਾਈਟ ਤੇ ਕੰਮ ਦੇ ਸਥਾਨ ਤੋਂ ਇਲਾਵਾ ਨੌਕਰੀ ਦੇ ਸਿਰਲੇਖ ਨਾਲ ਸੰਬੰਧਿਤ ਸਥਿਤੀ ਦੀ ਐਨ ਓ ਸੀ ਕੋਡ ਦੀ ਖੋਜ ਕਰਕੇ ਵੀ ਲੱਭੀ ਜਾ ਸਕਦੀ ਹੈ। ਤੇ ਉੱਥੇ ਦੱਸ ਦਈਏ ਕਿ ਪਿਛੋਕੜ R E D pilot program O I N P ਖੇਤਰ ਪਾਇਲਟ ਦਾ ਇੱਕ ਫਾਲੋ ਅਪ ਹੈ ਜੋ ਦੋ ਹਜ਼ਾਰ ਵੀਹ ਵਿੱਚ ਸਥਾਪਿਤ ਸਮਾਪਤ ਹੋਇਆ ਸੀ, ਜੋ ਹੁਨਰਮੰਦ ਇਮੀਗ੍ਰੇਸ਼ਨ ਰਾਹੀਂ ਮਜ਼ਦੂਰਾਂ ਦੀ ਨਾਜ਼ੁਕ ਘਾਟ ਨੂੰ ਪੂਰਾ ਕਰਨ ਲਈ O I N P ਦੀ ਪਹੁੰਚ ਨੂੰ ਦਰਸਾਉਂਦਾ ਹੈ। ਖੇਤਰੀ ਪਾਇਲਟ ਨੇ O I N P ਨੌਕਰੀ ਦੀ ਪੇਸ਼ਕਸ਼ ਟੀਮ ਦੁਆਰਾ ਜਿੱਥੇ ਚੈਥਮ, ਕੈਂਟ, ਕੋਰਨਵਾਲ ਅਤੇ ਬੇਲੇਵਿਲ ਕੁਆਇਟ ਵੈਸਟ ਦੇ ਭਾਗੀਦਾਰ ਖੇਤਰਾਂ ਨੂੰ ਲਗਭਗ ਤਿੰਨ ਸੌ ਵਾਧੂ ਸਥਾਈ ਨਾਮਜ਼ਦਗੀਆਂ ਅਲਾਟ ਕੀਤੀਆਂ। ਪਾਇਲਟ ਨੇ ਦੋ ਹਜ਼ਾਰ ਵੀਹ ਵਿੱਚ ਆਪਣੀ ਕੁੱਲ ਵੰਡ ਦਾ ਪੂਰਾ ਇੱਕ ਅਤੇ ਇਸ ਨੂੰ O I N P ਦੁਆਰਾ ਇੱਕ ਸਫਲਤਾ ਮੰਨਿਆ ਗਿਆ ਸੀ ਤੇ O I N P ਨੇ ਅੰਦਾਜ਼ਾ ਹੈ ਕਿ ਹੁਨਰਮੰਦ ਆਏ ਲੋਕਾਂ ਨੂੰ ਉਹਨਾਂ ਦੇ ਪੇਸ਼ਿਆਂ ਵਿੱਚ ਕੰਮ ਕਰਨ ਦੇ ਯੋਗ ਬਣਾਉਣਾ, ਜਿਸ ਦਾ ਉਹਨਾਂ ਨੇ ਅਧਿਐਨ ਕੀਤਾ, ਅਗਲੇ ਪੰਜ ਸਾਲਾਂ ਵਿੱਚ ਅੰਟਾਰੀਓ ਦੀ ਜੀ ਡੀ ਪੀ ਦੇ ਅੰਦਰ ਸੌ ਬਿਲੀਅਨ ਕੈਨੇਡੀਅਨ ਦਾ ਵਾਧਾ ਕਰ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।